ਅੱਜ ਮੈਂ ਜਿਹੜੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਾ ਨਾ, ਇਹ ਜਿੱਦਾਂ ਮਤਲਬ ਨਾਸਤਿਕ ਤੋਂ ਆਸਤਿਕ ਹੋਣ ਦੀ ਕਹਾਣੀ ਆ। ਤੇ ਕਈ ਵੇਲੇ ਇਦਾਂ ਹੁੰਦਾ ਵੀ ਬੰਦਾ ਬਹੁਤ ਜ਼ਿਆਦਾ ਆਸਤਿਕ ਹੁੰਦਾ ਤੇ ਜ਼ਿੰਦਗੀ ਵਿੱਚ ਇਦਾਂ ਦੀ ਕੋਈ ਨਾ ਕੋਈ ਘਟਨਾ ਹੋ ਜਾਂਦੀ ਤੇ ਉਹ ਨਾਸਤਿਕ ਹੋ ਜਾਂਦਾ, ਇਦਾਂ ਵੀ ਹੋ ਜਾਂਦਾ ਕਈ ਵਾਰੀ। ਪਰ ਇਹ ਜਿਹੜੀ ਕਹਾਣੀ ਆ, ਇਹ ਜਿਹੜੀ ਆ ਉਦੋਂ ਉਲਟ ਆ, ਮਤਲਬ ਪਹਿਲਾਂ ਉਹ ਨਾਸਤਿਕ ਸੀ ਤੇ ਫੇਰ ਉਹ ਆਸਤਿਕ ਹੋ ਗਏ। ਉਹ ਹੋਏ ਕਿੱਦਾਂ ਆਸਤਿਕ? ਉਹ ਰਹਿੰਦੇ ਆ Australia ਦੇ ਵਿੱਚ, ਬ੍ਰਿਸਬੇਨ ਉਹਨਾਂ ਦਾ ਸ਼ਹਿਰ ਆ। ਪਰਮਿੰਦਰ ਸਿੰਘ ਵੀਰ ਦਾ ਨਾਮ ਆ ਤੇ ਉਹਨਾਂ ਦੀ ਵਾਈਫ ਦਾ ਨਾਮ ਹੈਗਾ ਆ ਜੈਸਲੀਨ ਕੌਰ। ਤੇ ਉਹਨਾਂ ਦੇ ਜਿਹਦਾ ਵਿਆਹ ਨੂੰ 5 ਸਾਲ ਹੋ ਗਏ ਸੀ ਤੇ ਉਹਨਾਂ ਦੇ ਬੱਚਾ ਨਹੀਂ ਹੁੰਦਾ ਸੀ। ਤੇ ਉਹਨਾਂ ਨੇ ਡਾਕਟਰਾਂ ਵਗੈਰਾ ਤੋਂ ਬਹੁਤ ਆਪਣਾ ਚੈੱਕਅਪ ਕਰਾਇਆ ਤੇ ਬਹੁਤ ਹੱਥ ਪੈਰ ਮਾਰੇ ਉਹਨਾਂ ਨੂੰ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਵੀ ਤੁਹਾਡੇ ਬੱਚਾ ਜਿਹੜਾ ਨਹੀਂ ਹੋ ਸਕਦਾ। ਤੇ ਜਦੋਂ ਇਨਸਾਨ ਥੱਕ ਟੁੱਟ ਜਾਂਦਾ ਆ, ਕਿਸੇ ਪਾਸੇ ਕੋਈ ਚਾਰਾ ਨਹੀਂ ਦਿਸਦਾ, ਤੇ ਫਿਰ ਜਿੱਦਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਦੇਖਦੇ ਉਹਨਾਂ ਦੇ ਮੂਹਰੇ ਜਿੱਦਾਂ ਚੁਪਹਿਰਾ ਸਾਹਿਬ ਦੀਆਂ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ, ਸਾਡੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਹੋਰ ਵੀ ਜਿੱਦਾਂ ਪੇਜਾਂ ਵਾਲੇ ਜਿਹੜੇ ਪਾਉਂਦੇ ਆ ਉਹ ਵੀ ਉਹਨਾਂ ਨੇ ਵੀਡੀਓ ਦੇਖੀਆਂ। ਤੇ ਉਦੋਂ ਬਾਅਦ ਚ ਉਹਨਾਂ ਨੇ ਨਾ ਇਹਦਾ ਮਨ ਬਣਾ ਲਿਆ ਹਸਬੈਂਡ ਵਾਈਫ ਨੇ ਵੀ ਅਸੀਂ ਵੀ ਚੁਪਹਿਰਾ ਸਾਹਿਬ ਕਰੀਏ, ਵੀ ਸ਼ਾਇਦ ਇੱਕ ਜਿਹਨੂੰ ਹੁਣ ਕਿਸੇ ਪਾਸੇ ਆਸਰਾ ਹੀ ਨਾ ਕੋਈ ਦੀਂਹਦਾ ਹੋਵੇ, ਸਾਰੇ ਪਾਸੋਂ ਜਵਾਬ ਮਿਲ ਗਿਆ ਹੋਵੇ, ਵੀ ਸ਼ਾਇਦ ਸਾਡੇ ਵੀ ਘਰ ਮਹਾਰਾਜ ਜਾਗ ਲਾ ਦੇਣ, ਵੀ ਸਾਡੀ ਵੀ ਕੁੱਖ ਜਿਹੜੀ ਆ ਉਹ ਹਰੀ ਹੋ ਜਾਵੇ, ਹਨਾ। ਤੇ ਉਹਨਾਂ ਨੇ ਹਸਬੈਂਡ ਵਾਈਫ ਨੇ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰ ਦਿੱਤੇ। ਤੇ ਪਰ ਕਰਦੇ ਉਹ ਹੁੰਦੇ ਸੀ ਜਦੋਂ ਇੰਡੀਆ ਇੱਥੇ 12 ਤੋਂ 4 ਹੁੰਦਾ ਨਾ, ਉਹਨਾਂ ਦੇ ਟਾਈਮ ਜੋ ਉਹਨਾਂ ਦੇ ਹਿਸਾਬ ਨਾਲ ਹੁੰਦਾ, ਉਹ ਕਰਦੇ ਹੁੰਦੇ ਸੀ ਆਨਲਾਈਨ ਲਾ ਕੇ ਤੇ ਬਹਿ ਜਾਂਦੇ ਹੁੰਦੇ ਸੀ ਦੋਨੇ ਜਣੇ ਇਸ਼ਨਾਨ ਪਾਣੀ ਕਰਕੇ। ਤੇ ਉਦੋਂ ਪਹਿਲਾਂ ਚੁਪਹਿਰਾ ਸਾਹਿਬ ਸ਼ੁਰੂ ਕਰਨ ਤੋਂ ਪਹਿਲਾਂ ਉਹ ਜੋਤ ਲਾਉਂਦੇ ਹੁੰਦੇ ਸੀ। ਹਸਬੈਂਡ ਨੇ ਜੋਤ ਜਿਹੜੀ ਆ ਆਪਣੀ ਵੱਖਰੀ ਲਾਉਣੀ, ਵਾਈਫ ਨੇ ਜੋਤ ਜਿਹੜੀ ਆ ਆਪਣੀ ਵੱਖਰੀ ਲਾਉਣੀ, ਤੇ ਬਹਿਣਾ ਉਹਨਾਂ ਨੇ ਇੱਕ ਥਾਂ ਤੇ ਇੱਕ ਹੀ ਕਮਰੇ ਦੇ ਵਿੱਚ, ਜੋਤ ਵੀ ਉੱਥੇ ਸਾਹਮਣੇ ਵੱਲ ਆਪਣੀ ਆਪਣੀ ਜੋਤ ਲਾ ਕੇ ਤੇ ਬਹਿ ਕੇ ਤੇ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ, ਸੁਣਨੀ ਸ਼ੁਰੂ ਕਰ ਦੇਣੀ। ਤੇ ਉਹ ਇਦਾਂ ਹੋਇਆ ਵੀ ਹੌਲੀ ਹੌਲੀ ਕਰਦੇ ਇੱਕ ਚੁਪਹਿਰਾ ਸਾਹਿਬ ਕਰ, ਦੋ ਚੁਪਹਿਰਾ ਸਾਹਿਬ ਕਰੋ, ਤਿੰਨ ਕਰੋ, ਕਰਦੇ ਕਰਦੇ ਉਹਨਾਂ ਨੇ 15 ਚੁਪਹਿਰਾ ਸਾਹਿਬ ਕੀਤੇ ਤੇ ਉਹਨਾਂ ਦੀ ਮਹਾਰਾਜ ਨੇ ਸੁਣ ਲਈ ਤੇ ਉਹਨਾਂ ਦੀ ਜਿਹੜੀ ਘਰ ਜਿੱਦਾਂ ਮਤਲਬ ਬੇਬੀ ਹੋਣ ਵਾਲਾ ਹੋ ਗਿਆ, ਭੈਣ ਪ੍ਰੈਗਨੈਂਟ ਹੋ ਗਈ ਉਹ। ਤੇ ਹੁਣ ਉਹਨਾਂ ਦੇ ਤਾਂ ਦੋ ਬੱਚੇ ਹੋਏ ਆ। ਦੇਖੋ, ਦੋਨੇ ਵੱਖੋ ਵੱਖਰੀ ਜੋਤ ਲਾਉਂਦੇ ਸੀ ਤੇ ਬੱਚੇ ਵੀ ਉਹਨਾਂ ਦੇ ਦੋ ਹੀ ਹੋਏ ਆ। ਤੇ ਉਹਨਾਂ ਨੇ ਦੱਸਿਆ ਵੀ ਹੁਣ 6 ਕੁ ਮਹੀਨੇ ਦੇ ਜਦੋਂ ਬੱਚੇ ਹੋ ਗਏ, ਫਿਰ ਅਸੀਂ ਇੰਡੀਆ ਆਉਣਾ ਤੇ ਨਾਲੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉੱਤੇ ਮੱਥਾ ਟਿਕਾ ਕੇ ਲੈ ਕੇ ਜਾਣਾ ਤੇ ਨਾਲੇ ਕਹਿੰਦੇ ਬਾਬੇ ਸ਼ਹੀਦੀ ਹੋ ਕੇ ਜਾਣਾ, ਅਸੀਂ ਉੱਥੇ ਹੀ ਰਹਿਣਾ, ਉੱਥੇ ਕਹਿੰਦੇ ਕਮਰਾ ਲੈ ਲੈਣਾ ਤੇ ਉੱਥੇ 10-15 ਦਿਨ ਜਿੰਨੇ ਦਿਨ ਵੀ ਆ ਉੱਥੇ ਹੀ ਰਹਿਣਾ, ਕਿਉਂਕਿ ਸਾਨੂੰ ਦਾਤ ਉੱਥੋਂ ਸ਼ਹੀਦਾਂ ਦੇ ਦਰ ਤੋਂ ਮਿਲੀ ਆ। ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਆ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਆ ਤੇ ਅੱਜ ਉਸ ਵਿਹੜੇ ਦੇ ਵਿੱਚ ਜਿੱਥੇ ਇੱਕ ਬੱਚੇ ਨੂੰ ਵੀ ਤਰਸਦੇ ਹੁੰਦੇ ਸੀ ਤੇ ਅੱਜ ਉੱਥੇ ਦੋ ਦੋ ਬੱਚੇ ਜਿਹੜੇ ਆ ਉਸ ਵਿਹੜੇ ਵਿੱਚ ਖੇਡਦੇ ਆ। ਇਹ ਮਹਾਰਾਜ ਦੀ ਕਿਰਪਾ, ਚੁਪਹਿਰਾ ਸਾਹਿਬ ਦੀ ਇਹ ਤਾਕਤ, ਜਿਹੜੇ ਤਨੋਂ ਮਨੋਂ ਕਰਦੇ ਆ, ਆਪਣਾ ਮਨ ਲਾ ਕੇ ਕਰਦੇ ਆ, ਉਹਨਾਂ ਨੂੰ ਪ੍ਰਾਪਤੀਆਂ ਹੁੰਦੀਆਂ ਭਾਈ। ਤੇ ਆਪ ਹੀ ਫੇਰ ਉਹ ਦੱਸਦੇ ਆ ਨਾ, ਤੇ ਜਦੋਂ ਉਹ ਆਏ ਇੱਥੇ ਫੇਰ ਵੀ ਉਹਨਾਂ ਦੀ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਲਾਂਗੇ, ਉਹਨਾਂ ਬੱਚਿਆਂ ਦੇ ਦਰਸ਼ਨ ਵੀ ਕਰਾਵਾਂਗੇ। ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਇਦਾਂ ਆ ਵੀ ਯਕੀਨ ਹੁੰਦਾ ਆਪੋ ਆਪਣੇ, ਹੁਣ ਹਰੇਕ ਦੀ ਆਪੋ ਆਪਣੀ ਸੋਚ ਹੈ। ਮੇਰੀ ਸੋਚ ਹੈ ਜਿਹੜੀ ਉਹ ਕੋਈ ਬਦਲ ਨਹੀਂ ਸਕਦਾ, ਮੈਂ ਕਿਸੇ ਦੀ ਨਹੀਂ ਬਦਲ ਸਕਦਾ ਨਾ। ਮੇਰੀ ਸੋਚ ਜਿਹੜੀ ਆਸਤਿਕ ਆ ਨਾ, ਕਿਸੇ ਦੀ ਨਾਸਤਿਕ ਵੀ ਹੁੰਦੀ ਹੈ। ਸੋ ਆਪੋ ਆਪਣਾ ਇਹਦਾ ਹਿਸਾਬ ਕਿਤਾਬ ਆ। ਸੋ ਉਹ ਦੇਖ ਲਓ ਵੀ ਦੋਨੇ ਹਸਬੈਂਡ ਵਾਈਫ ਪਹਿਲਾਂ ਨਾਸਤਿਕ ਸੀ, ਫਿਰ ਨਾਸਤਿਕ ਤੋਂ ਉਹ ਆਸਤਿਕ ਹੋ ਗਏ ਤੇ ਉਹਨਾਂ ਦਾ ਯਕੀਨ ਹੀ ਇੰਨਾ ਜ਼ਿਆਦਾ ਵੱਧ ਗਿਆ ਤੇ ਉਹਨਾਂ ਤੇ ਕਿਰਪਾ ਹੋ ਗਈ। ਦੇਖ ਲਓ ਜੀ, ਜਿਨ੍ਹਾਂ ਨੇ ਖੁਸ਼ੀਆਂ ਲੈਣੀਆਂ ਹੁੰਦੀਆਂ, ਝੋਲੀਆਂ ਭਰਨੀਆਂ ਹੁੰਦੀਆਂ, ਉਹ ਫਿਰ ਜਦੋਂ ਲਗਨ ਨਾਲ ਲੱਗ ਜਾਂਦੇ ਆ, ਫਿਰ ਮਹਾਰਾਜ ਤਾਂ ਉਡੀਕਦਾ ਆ ਵੀ ਮੇਰੇ ਵੱਲ ਦੇਖ ਤਾਂ ਸਹੀ ਤੂੰ, ਮੇਰੇ ਵੱਲ ਮੂੰਹ ਹੀ ਕਰ ਲਾ ਤੂੰ ਸਿਰਫ, ਮੈਂ ਆਪ ਆਊਂਗਾ ਤੇਰੇ ਕੋਲ ਚੱਲ ਕੇ, ਆਪਾਂ ਪਿੱਠ ਕਰ ਲੈਂਦੇ ਆ। ਸੋ ਬਸ ਇੰਨੀ ਕੁ ਖੇਡ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।